ਹੈਲੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆ ਗਏ ਆਪਾਂ ਇੱਕ ਵਾਰ ਫਿਰ ਵਾਪਸ। ਤੇ ਅੱਗੇ ਤੁਸੀਂ ਸਾਡੇ ਸ਼੍ਰੀ ਹੇਮਕੁੰਟ ਸਾਹਿਬ ਦੇ ਯਾਤਰਾ ਦੇ ਵਲੌਗ ਦੇਖੇ, ਬਹੁਤ ਸਾਰਾ ਪਿਆਰ ਦਿੱਤਾ। ਤੇ ਆਪਾਂ ਹੁਣ ਇੱਕ ਵਾਰੀ ਫੇਰ ਵਾਪਸ ਆਏ ਆ ਨਵੇਂ ਵਲੌਗ ਦੇ ਨਾਲ। ਤੇ ਇਸ ਵਾਰ ਤੁਹਾਨੂੰ ਦਰਸ਼ਨ ਕਰਾਵਾਂਗੇ ਤੇ ਜਾਣਕਾਰੀ ਦੇਵਾਂਗੇ ਗੁਰਦੁਆਰਾ ਸ਼੍ਰੀ ਬੇਰ ਸਾਹਿਬ sultanpurlodhi ਬਾਰੇ ਤੇ ਗੁਰੂ ਨਾਨਕ ਦੇਵ ਜੀ ਦੀ ਨਗਰੀ। ਤੇ ਮਿਲਦੇ ਹਾਂ, ਆਜੋ ਨਾਲ ਜੁੜੇ ਰਹੋ ਵੀਡੀਓ ਦੇ ਐਂਡ ਤੱਕ ਤੇ ਬਹੁਤ ਕੁਝ ਜਾਣਨ ਨੂੰ ਤੁਹਾਨੂੰ ਮਿਲੂਗਾ ਇਸ ਵੀਡੀਓ ਦੇ ਵਿੱਚ। ਆਜੋ ਮਿਲਦੇ ਹਾਂ। ਆਹ ਖੜੀ ਆਪਣੀ ਸਵਾਰੀ, ਲੈ ਕੇ ਜਾਊਗੀ ਗੁਰਦੁਆਰਾ ਸਾਹਿਬ ਤੱਕ। ਤੇ ਬੈਠੋਗੇ ਗੱਡੀ ਦੇ ਵਿੱਚ, ਮੰਮਾ ਨੂੰ ਆਵਾਜ਼ ਮਾਰੋ ਨਾਲੇ। ਤੁਰ ਪਏ ਗਏ ਯਾਰ ਆਪਾਂ ਤੇ ਲੱਗਦਾ ਤਾਂ ਵੈਸੇ ਥੋੜਾ ਲੇਟ ਹੈਗੇ ਆ। ਸਾਨੂੰ ਸੀਗਾ ਜਿਹੜਾ ਵੀਡੀਓ ਦੇ ਵਿੱਚ ਸਵੇਰੇ ਮਹਾਰਾਜ ਦਾ ਪ੍ਰਕਾਸ਼ ਕਰਦੇ ਆ ਗੁਰਦੁਆਰਾ ਸ਼੍ਰੀ ਬੇਰ ਸਾਹਿਬ ਦੇ ਵਿੱਚ, ਤੇ ਸਾਰਾ ਮਾਹੌਲ ਤੁਹਾਨੂੰ ਦਿਖਾਵਾਂਗੇ ਕਿਵੇਂ ਦਾ ਹੁੰਦਾ ਉੱਥੇ। ਬਹੁਤ ਵਧੀਆ ਮਾਹੌਲ ਹੁੰਦਾ ਉੱਥੇ ਵੈਸੇ। ਤੇ ਚਾਰ ਵੱਜਣ 'ਚ ਇੱਕ, ਇੱਕ ਅੱਧਾ ਮਿੰਟ ਬਾਕੀ ਆ ਤੇ ਕੋਸ਼ਿਸ਼ ਕਰਾਂਗੇ ਜਲਦੀ ਤੋਂ ਜਲਦੀ ਜਿੰਨਾ ਪਹੁੰਚ ਸਕੀਏ ਤੇ ਤੁਹਾਨੂੰ ਸਵੇਰ ਵਾਲਾ ਜਿਹੜਾ ਮਹਾਰਾਜ ਦਾ ਪ੍ਰਕਾਸ਼ ਕਰਦੇ ਆ ਸਾਰਾ ਦ੍ਰਿਸ਼ ਦਿਖਾਵਾਂਗੇ। ਪਹੁੰਚ ਗਏ ਸੀ ਗੁਰਦੁਆਰਾ ਬੇਰ ਸਾਹਿਬ ਦੇ ਬਾਹਰ, ਗੱਡੀ ਲਾ ਕੇ ਬਾਹਰ ਪਾਰਕਿੰਗ ਦੇ ਵਿੱਚ। ਬਾਹਰ ਜਿਵੇਂ ਐਂਟਰ ਹੋਵੋਗੇ ਤਾਂ ਪਾਰਕਿੰਗ ਹੈਗੀ ਆ ਬਾਹਰ ਗੱਡੀਆਂ ਦੀ। ਤੇ ਉਹ ਸਾਹਮਣੇ ਗੁਰਦੁਆਰਾ ਸਾਹਿਬ ਆ ਤੇ ਅੰਦਰ ਜਾ ਕੇ ਤੁਹਾਨੂੰ ਵੀ ਦਰਸ਼ਨ ਕ- ਕਰਾਵਾਂਗੇ। ਤੇ ਲੱਗਦਾ ਹੈ ਵੀ ਪਹੁੰਚ ਗਏ ਆ ਟਾਈਮ ਨਾਲ। ਇਹ ਬਾਬਾ ਜੀ ਕੀਰਤਨ ਕਰ ਰਹੇ ਆ। ਤੇ ਤੇ ਹਾਂਜੀ, ਕਰਾਉਂਦੇ ਦਰਸ਼ਨ ਜਾ ਕੇ ਤੁਹਾਨੂੰ। ਬਾਬਾ ਜੀ ਨੇ ਅੰਦਰੋਂ ਨਗਾਰਾ ਵਜਾਤਾ ਆ, ਲੇਟ ਹੋ ਜਾਏਗੀ ਤੇ ਭੱਜ ਕੇ ਜਾ ਰਹੇ ਆ। ਤੇ ਅੰਦਰ ਜਾ ਕੇ ਤੁਹਾਨੂੰ ਸਵੇਰ ਦਾ ਮਾਹੌਲ ਦਿਖਾਉਂਦੇ ਆ ਗੁਰਦੁਆਰਾ ਸ਼੍ਰੀ ਬੇਰ ਸਾਹਿਬ ਜੀ ਦਾ ਕਿਵੇਂ ਦਾ ਹੁੰਦਾ। ਤੇ ਕਾਫੀ ਸੰਗਤ ਆਈ ਹੋਈ ਆ, ਬਹੁਤ ਸੰਗਤ ਯਾਰ ਹੁੰਦੀ ਇੱਥੇ ਨਾ। ਜਿੱਦਾਂ ਅਸੀਂ ਅੱਗੇ ਸਾਢੇ ਤਿੰਨ ਵਜੇ ਵੀ ਆ ਕੇ ਦੇਖਿਆ, ਉਦੋਂ ਵੀ ਇੱਥੇ ਸੰਗਤ ਕਾਫੀ ਪਹੁੰਚੀ ਹੁੰਦੀ ਆ।
ਆ ਜਾਓ ਜਲਦੀ। ਆਪਾਂ ਲੇਟ ਆ, ਦੇਗ ਬਾਅਦ ਚ ਕਰਾ ਲੈਂਦੇ ਆ ਨਾ।
ਨਹੀਂ, ਆਪਣੇ ਕੋਲ ਪ੍ਰਸ਼ਾਦ
ਆ ਪ੍ਰਸ਼ਾਦ ਨਹੀਂ, ਦੇਗ ਲੈ ਲੈਂਦੇ ਬਾਅਦ ਚ। ਇਹ ਹੈ ਜੀ ਉਹ ਪਵਿੱਤਰ ਧਾਰਮਿਕ ਸਥਾਨ ਦੁਨੀਆ ਦੇ ਬਾਦਸ਼ਾਹ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦਾ।
ਅਕਾਲ ਰੂਪ ਨਾ ਗਿਆਨ ਰੂਪ ਨਾ ਸਤਿ ਜਨ ਭਉ ਪ੍ਰਗਾਸ ਕੋਈ ਜਿਹੈ। ਗੋਬਿੰਦ ਸਾਹਿਬ ਸੁਹਾਵਣ ਜੈ ਤੋ ਨਹੀਂ ਫਰਮਾਇਆ ਸੋ ਨੇਰ ਨੇਰ ਪ੍ਰਾਰਥਨ ਕਰੈ। ਸਭਨਾ ਮੁਝੈ ਗੁਣ ਸਭਨਾ ਵਰਣਤ ਸਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਹੋਵੈ ਸਿਫਤ ਖਸਮ ਦੀ, ਪੂਰੇ ਸੋ ਪੁਰਸੋ ਝਟੀਐ। ਤੁਧ ਡਿਠੇ ਸੱਚੇ ਪਾਤਸ਼ਾਹ, ਮਲ ਜਨਮ ਜਨਮ ਦੀ ਕਟੀਐ। ਸੱਜਣ ਸੱਚਾ ਪਾਤਸ਼ਾਹ, ਸਿਰ ਸਾਹਾਂ ਸਾਹੋ। ਜਿਸ ਪਾਸ ਬੈਠਿਆ ਸੋਹੀਐ, ਸਭਨਾ ਦਾ ਵੇਸਾਹੁ। ਜਿਸ ਪਾਸ ਬੈਠਿਆ ਸੋਹੀਐ, ਸਭਨਾ ਦਾ ਵੇਸਾਹੁ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਰਾਗ ਰਤਨ ਪਰਵਾਰ ਪੁਰੀਆਂ ਸਬਦ ਗਾਵਣ, ਸਬਦੋ ਕਾ ਨਾਉ ਹਰੀ ਕੇਰਾ ਮਨ ਜਨੀਵ। ਕਹੈ ਨਾਨਕ ਆਨੰਦ ਹੋਵੈ ਸਤਿਗੁਰੂ ਮੈਂ। ਏ ਮਨ ਮੇਰਿਆ ਤੂੰ ਸਦਾ ਰਹੋ ਹਰ ਨਾਮ ਤੂੰ ਮਨ ਮੇਰੇ ਦੁਖ ਸਭ। ਅੰਗੀਕਾਰਿ ਕਰੇ ਤੇਰਾ ਸਭ ਸਭਨਾ ਕਲਾ ਸਮਰੱਥ ਸੁਆਮੀ ਸੋ ਕਿਉ ਮਨੋ। ਕਹੈ ਨਾਨਕ ਮਨ ਮੇਰੇ ਸਦਾ ਰਹੋ ਹਰ। ਸਾਚੇ ਸਾਹਿਬਾ ਕਿਆ ਨਹੀਂ ਘਰ। ਘਰ ਤਾਂ ਤੇਰੇ ਸਭ ਕਿਛ ਹੈ ਜਿਸ ਦੇਹਿ ਸੋ। ਸਦਾ ਸਿਫਤ ਸਲਾਹ ਤੇਰੀ ਨਾਮ ਮਨ। ਨਾਮ ਜਿਨ ਕੈ ਮਨ ਵਸਿਆ ਵਾਜੇ ਸ਼ਬਦ। ਕਹੈ ਨਾਨਕ ਸੱਚੇ ਸਾਹਿਬ ਕਿਆ ਨਹੀਂ ਘਰ ਤੇਰੇ ਸਾਚਾ ਨਾਮ ਮੇਰਾ। ਸਾਚ ਨਾਮ ਆਧਾਰ ਮੇਰਾ ਜਿਨ ਭੁੱਖਾ ਸਤ। ਹਰ ਸਾਥ ਸੁਖ ਮਨ ਆਏ ਵਸਿਆ ਜਿਨ ਇੱਛਾ ਸਤ। ਸਦਾ ਕੁਰਬਾਨ ਕੀਤਾ ਗੁਰ ਕਾ ਜਿਸ ਦੀਐ। ਕਹੈ ਨਾਨਕ ਸੁਣੋ ਸੰਤੋ ਸ਼ਬਦ ਕਰੋ ਪਿਆਰੋ ਸਾਚਾ ਨਾਮ ਮੇਰਾ। ਵਾਜੇ ਪੰਚ ਸ਼ਬਦ ਤਿਤ ਘਰ ਸੁਭਾਗੈ ਘਰ ਸੁਭਾਗੈ ਸ਼ਬਦ ਭਲਾ ਜਿਤ ਘਰ। ਪੰਚ ਦੂਤ ਤੁਧ ਵਸ ਕੀਤੇ ਕਾਲ ਕੰਟਕੋ। ਗੁਰ ਕਰਮ ਪਾਇਆ ਤੁਧ ਜਿਨ ਕਾ ਸੇ ਨਾਮ ਹਰ ਕੈ। ਕਹੈ ਨਾਨਕ ਤੈ ਸੁਖ ਹੋਆ ਤਿਤ ਘਰ ਅਨਹਦ। ਅਨੰਦ ਸੁਣੋ ਵਡ ਭਾਗੀ ਹੋ ਸਗਲ ਮਨੋਰਥ। ਪਾਰ ਬ੍ਰਹਮ ਪ੍ਰਭ ਪਾਇਆ ਉਤਰੇ ਸਗਲ। ਦੂਖ ਰੋਗ ਸੰਤਾਪ ਉਤਰੇ ਸੁਣੀ ਸੱਚੀ। ਸੰਤ ਸਾਜਨ ਭਏ ਸਰਸੇ ਪੂਰੇ ਗੋਤੇ। ਸੁਣਤੇ ਪੁਨੀਤ ਕਹਤੇ ਪਵਿੱਤ ਸਤਿਗੁਰ ਆਪਾ। ਬਿਨਵੰਤ ਨਾਨਕ ਗੁਰ ਚਰਨ ਲਾਗੇ ਵਾਜੇ। ਸ਼ਲੋਕ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ। ਦਿਵਸ ਰਾਤ ਦੁਇ ਦਾਈ ਦਾਇਆ ਖੇਲੈ ਸਗਲ। ਚੰਗਿਆਈਆਂ ਬੁਰਿਆਈਆਂ ਵਾਚੈ ਧਰਮ। ਕਰਮੀ ਆਪੋ ਆਪਣੀ ਜੇ ਮੇਰੇ ਕੇ। ਜਿਨੀ ਨਾਮ ਧਿਆਇਆ ਗਏ ਮਸਕਤ। ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ। ਜਿਨੀ ਨਾਮ ਧਿਆਇਆ ਤੇ ਮੁਸੱਕਤ ਨਾਨਕ ਤੇ ਮੁਖ ਉਜਲੇ ਕੇਤੀ ਛੁਟੀ ਨਾਲ ਮੁਖਾ ਕੋਰ ਤੁਮ ਕਹਿ ਅਰਦਾਸ। ਤੁਮੀ ਗਤ ਮਿਤ ਤੁਮੀ ਜਾਣੀ ਨਾਨਕ ਦਾਸ। ਤੁਮਰੀ ਗਤ ਮਿਤ ਤੁਮੀ ਜਾਣੀ ਨਾਨਕ ਦਾਸ। ਬੋਲੋ ਜੀ ਵਾਹਿਗੁਰੂ। ਇਹ ਤਿੰਨਾਂ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ। ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਇਹ ਸੀਸ ਦਿੱਤੇ, ਬੰਦ ਬੰਦ ਕਟਾਏ, ਖੋਪਰੀਆਂ ਲੁਹਾਈਆਂ, ਚਰਖੜੀਆਂ ਤੇ ਚੜੇ ਤਨ ਆਰਿਆਂ ਨਾਲ ਚਿਰਾਏ ਗਏ, ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ, ਸਿੱਖੀ ਕੇਸਾਂ ਸਵਾਸਾਂ ਨਾਲ ਨਿਭਾਈ, ਤਿਨਾਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ। ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਜੋੜਾ ਲੱਗਿਆ ਭਈ ਅਕਾਲ ਕੀ। ਸਭ ਸਿੱਖਣ ਕੋ ਹੁਕਮ ਹੈ, ਗੁਰੂ ਗ੍ਰੰਥ ਜੀ ਮਾਨਿਓ, ਜੋ ਪ੍ਰਭ ਕੋ ਮਿਲ ਬੋਚ ਹੈ, ਰਾਜ ਕਰੇਗਾ ਖਾਲਸਾ, ਵਾਰ ਹੋਏ ਸਭ ਮਿਲਣਗੇ। ਵਾਹਿਗੁਰੂ ਨਾਮ ਜਹਾਜ਼ ਹੈ, ਜੋ ਸ਼ਰਧਾ ਕਰ ਸੇਵਦੇ ਗੁਰ ਪਾਰ ਉਤਾਰਨ, ਜੋ ਸ਼ਰਧਾ ਕਰ ਸੇਵਦੇ ਗੁਰ ਪਾਰ ਉਤਾਰਨ, ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ। ਗੁਰਦੁਆਰਾ ਸਾਹਿਬ ਤੋਂ ਮੱਥਾ ਟੇਕ ਕੇ ਆਪਾਂ ਬਾਹਰ ਆ ਗਏ ਸੀ ਅੰਦਰ ਤੋਂ, ਦਰਬਾਰ ਸਾਹਿਬ ਤੋਂ, ਤੇ ਹੁਣ ਤੁਹਾਨੂੰ ਦਰਸ਼ਨ ਕਰਾ ਕਰਾਵਾਂਗੇ ਇਹ ਸ਼੍ਰੀ ਬੇਰੀ ਸਾਹਿਬ ਸਾਹਿਬ ਦੇ ਤੇ ਭੌਰਾ ਸਾਹਿਬ ਦੇ, ਜਿੱਥੇ ਗੁਰੂ ਨਾਨਕ ਦੇਵ ਜੀ ਨੇ ਲਗਭਗ ਚੌਦਾਂ ਸਾਲ। ਬਈ ਜਿਹੜੀ ਭੌਰਾ ਸਾਹਿਬ ਤੇ ਬੇਰੀ ਹੈਗੀ ਹੈ ਗੁਰੂ ਨਾਨਕ ਦੇਵ ਜੀ ਦੀ, ਉਹ ਗੁਰਦੁਆਰਾ ਸਾਹਿਬ ਦੀ ਬਿਲਕੁਲ ਬਾਈਕ ਬੈਕ ਸਾਈਡ ਤੇ ਆ। ਤੇ ਜਿਵੇਂ ਦਰਵਾਜ਼ੇ ਤੋਂ ਬਾਹਰ ਨਿਕਲੋਗੇ ਤੁਸੀਂ, ਬੈਕ ਸਾਈਡ ਤੋਂ ਆ ਜਾਣਾ। ਤੇ ਇੱਥੇ ਪਵਿੱਤਰ ਬੇਰੀ ਗੁਰੂ ਨਾਨਕ ਦੇਵ ਸਾਹਿਬ ਜੀ ਦੀ, ਇਹਦਾ ਇਤਿਹਾਸ ਵੀ ਆਪਾਂ ਤੁਹਾਨੂੰ ਦੱਸਾਂਗੇ। ਇਹ ਹੈ ਜੀ ਗੁਰੂ ਨਾਨਕ ਦੇਵ ਜੀ ਦੀ ਬੇਰੀ। ਬਈ ਅੰਦਰ ਹੈਗਾ ਉਹ ਭੋਰਾ ਸਾਹਿਬ। ਇੱਥੇ ਗੁਰੂ ਨਾਨਕ ਦੇਵ ਜੀ ਨੇ ਇੱਥੇ ਜਿਹੜੀ ਪਵਿੱਤਰ ਕਾਲੀ ਮਈ, ਜਿੱਥੇ ਕਹਿੰਦੇ ਗੁਰੂ ਨਾਨਕ ਦੇਵ ਜੀ ਨੇ ਚੁੱਭੀ ਲਾਈ ਆ, ਇੱਥੇ ਚੌਦਾਂ ਸਾਲ ਨੌਂ ਮਹੀਨੇ ਤੇ ਤੇਰਾਂ ਦਿਨ ਉਹਨਾਂ ਨੇ ਇੱਥੇ ਤਪ ਕੀਤਾ ਸੀਗਾ। ਇਹ ਜਪਜੀ ਸਾਹਿਬ ਜੀ ਦੀ ਬਾਣੀ ਦਾ ਇੱਥੇ ਜਿਹੜਾ ਉਚਾਰਨ ਹੋਇਆ ਸੀਗਾ। ਤੇ ਇਹਨੂੰ ਆਪਾਂ ਅੱਜ ਗੁਰਬਾਣੀ ਵਿੱਚ ਸਾਰੀਆਂ ਸੰਗਤਾਂ, ਸਾਰੇ ਧਾਰਮਿਕ ਸਥਾਨਾਂ ਦੇ ਕੋਈ ਵੀ ਸਿੱਖ ਆ, ਇੱਥੇ ਆ ਕੇ ਪੜ੍ਹਦਾ ਆ। ਤੇ ਸਾਹਮਣੇ ਤੁਹਾਨੂੰ ਅੰਦਰ ਦਰਸ਼ਨ ਕਰਾਉਣੇ ਆ ਜੀ। ਵਾਹਿਗੁਰੂ ਸਾਹਿਬ।
ਬਾਈ ਆਪਾਂ ਆ ਗਏ ਮੱਥਾ ਟੇਕ ਕੇ ਬਾਹਰ। ਪਿੱਛੇ ਤੁਸੀਂ ਵੀਡੀਓ ਦੇ ਵਿੱਚ ਦੇਖਿਆ ਸ਼੍ਰੀ ਭੌਰਾ ਸਾਹਿਬ ਦੇ ਦਰਸ਼ਨ ਕੀਤੇ ਤੇ ਗੁਰੂ ਨਾਨਕ ਦੇਵ ਜੀ ਦੀ ਬੇਰੀ। ਤੇ ਭੌਰਾ ਸਾਹਿਬ ਦੇ ਵਿੱਚ ਗੁਰੂ ਨਾਨਕ ਦੇਵ ਜੀ ਨੇ ਇੱਥੇ ਚੌਦਾਂ ਸਾਲ ਨੌਂ ਮਹੀਨੇ ਤੇ ਤੇਰਾਂ ਦਿਨ ਉਹਨਾਂ ਨੇ ਆਪਦਾ ਤਪ ਕੀਤਾ ਸੀਗਾ। ਗੁਰਦੁਆਰਾ ਦੇ ਬੈਕ ਸਾਈਡ ਤੇ ਇਹ ਹੈਗੀ ਆ ਪਵਿੱਤਰ ਕਾਲੀ ਵੇਈਂ, ਜਿੱਥੇ ਗੁਰੂ ਜੀ ਹਮੇਸ਼ਾ ਹਰ ਰੋਜ਼ ਇਸ਼ਨਾਨ ਕਰਕੇ ਤੇ ਇੱਥੇ ਆ ਕੇ ਉਹ ਆਪਦੀ ਭਗਤੀ ਵਿੱਚ ਆ ਕੇ ਲੀਨ ਹੋ ਜਾਂਦੇ ਸੀਗੇ।
ਜੋ ਇੱਥੋਂ ਗੁਰਬਾਣੀ ਦੀ ਸ਼ੁਰੂਆਤ ਉਹਨਾਂ ਨੇ ਇੱਥੋਂ ਕੀਤੀ ਸੀ। ਇੱਕ ਓੰਕਾਰ ਦਾ ਸ਼ਬਦ ਜਿਹੜਾ ਉਹਨਾਂ ਨੇ ਇੱਥੋਂ ਸ਼ੁਰੂ ਕੀਤਾ ਸੀ
ਭੌਰਾ ਸਾਹਿਬ, ਜਿੱਥੇ ਉਹਨਾਂ ਦਾ ਤਪ ਸਥਾਨ ਆ, ਉੱਥੇ ਕੀਤਾ ਸੀਗਾ। ਤੇ ਜਿਹੜਾ ਆਪਣੇ ਬਾਹਰ ਬੇਰੀ ਦਾ ਬੇਰੀ ਦੇ ਤੁਸੀਂ ਦਰਸ਼ਨ ਕੀਤੇ ਹਨਾ, ਤੇ ਇਹਦਾ ਇਤਿਹਾਸ ਇਹ ਆ ਵੀ ਉਹਨਾਂ ਦੇ ਇੱਕ ਸੀਗੇ ਉਹਨਾਂ ਦੇ ਦਲਗੀਰ, ਉਹਨਾਂ ਦੇ ਮੁਰੀਦ ਜਾਂ ਸ਼ਰਧਾਲੂ ਕਹਿ ਲਓ, ਤੇ ਉਹਨਾਂ ਦਾ ਨਾਂ ਸੀਗਾ ਮੁਸਲਮਾਨ ਮੁਸਲਮਾਨ ਸੀਗੇ ਤੇ ਸਾਈਂ ਖਰਬੂਜੇ ਸ਼ਾਹ ਜੀ ਉਹਨਾਂ ਨੂੰ ਕਹਿੰਦੇ ਸੀ ਤੇ ਅੱਲਾ ਦਿੱਤਾ ਵੀ ਉਹਨਾਂ ਨੂੰ ਕਈ ਲੋਕ ਕਹਿ ਦਿੰਦੇ ਸੀਗੇ ਹਨਾ। ਤੇ ਉਹਨਾਂ ਨੇ ਜਦੋਂ ਗੁਰੂ ਨਾਨਕ ਦੇਵ ਜੀ ਇੱਥੋਂ ਪਹਿਲੀ ਉਦਾਸੀ ਨੂੰ ਤੁਰੇ ਆ ਨਾ, ਤੇ ਜਿਹੜੀ ਬੇਰੀ ਆ ਆਪਾਂ ਪਿੱਛੇ ਦੇਖਦੇ ਆ, ਇੱਕ ਭਾਈ ਭਗੀਰਥ ਜੀ ਹੁੰਦੇ ਸੀ ਮਲਸੀਆਂ ਤੋਂ, ਉਹਨਾਂ ਲਈ ਦਾਤਨ ਲੈ ਕੇ ਆਉਂਦੇ ਹੁੰਦੇ ਸੀ। ਤੇ ਇਹ ਦਾਤਨ ਕਰਦੇ ਸਮੇਂ ਜਦੋਂ ਉਹਨਾਂ ਦੀ ਸਾਈਂ ਮੁਸਲਮਾਨ ਜਿਹੜੇ ਸੀਗੇ ਤੇ ਸਾਈਂ ਖਰਬੂਜੇ ਸ਼ਾਹ ਜੀ ਗੱਲਬਾਤ ਕਰਦੇ ਆ ਜਦੋਂ, ਤੇ ਉਹਨਾਂ ਨੂੰ ਪਤਾ ਲੱਗਾ ਵੀ ਜਾ ਰਿਹਾ, ਤੇ ਫਿਰ ਗੁਰੂ ਨਾਨਕ ਦੇਵ ਜੀ ਨੇ ਆਪਦੀ ਯਾਦ ਵਾਸਤੇ ਉਹਨਾਂ ਲਈ ਇੱਥੇ ਉਹ ਦਾਤਨ ਏਦਾਂ ਗੱਡ ਗਏ, ਤੇ ਜਿਹੜੀ ਅੱਜ ਬੇਰੀ ਦੇ ਰੂਪ ਵਿੱਚ ਅੱਜ ਤੱਕ ਹਰੀ ਭਰੀ ਆ, ਲਗਭਗ ਸਾਢੇ ਪੰਜ ਸੌ ਸਾਲ ਪਹਿਲਾਂ ਦੀਆਂ ਗੱਲਾਂ ਨਾ, ਤੇ ਸੌਰੀ ਪੰਜ ਸੌ ਸਾਲ ਪਹਿਲਾਂ ਦੀਆਂ ਗੱਲਾਂ ਆ। ਤੇ ਅੱਜ ਸੰਗਤਾਂ ਦਰਸ਼ਨ ਕਰਦੀਆਂ ਆ, ਨਤਮਸਤਕ ਹੁੰਦੀਆਂ ਆ ਕੇ ਇੱਥੇ। ਇਹ ਸੀਗਾ ਬੇਰੀ ਦਾ ਇਤਿਹਾਸ ਤੇ ਭੌਰਾ ਸਾਹਿਬ ਦਾ ਇਤਿਹਾਸ। ਹੁਣ ਬਾਈ ਨਾ ਤੁਹਾਨੂੰ ਆਪਾਂ ਸਾਹਮਣੇ ਇਧਰ ਆਪਾਂ ਗੁਰਦੁਆਰਾ ਸਾਹਿਬ ਦੀ ਬੈਕ ਸਾਈਡ ਤੇ ਆ, ਤੇ ਇੱਥੋਂ ਨਾਲ ਹੀ ਨਾ ਇਧਰ ਆ ਰਸਤਾ ਜਾਂਦਾ, ਜਦੋਂ ਬਾਹਰ ਨਿਕਲੋਗੇ ਖੱਬੇ ਹੱਥ ਇਹ ਪਵਿੱਤਰ ਕਾਲੀ ਵੇਈਂ ਦਾ ਰਸਤਾ ਹੈਗਾ, ਤੇ ਜਿੱਥੇ ਤੁਸੀਂ ਜਾ ਕੇ ਦਰਸ਼ਨ ਕਰ ਕਰ ਸਕਦੇ ਹੋ।
ਹੁਣ ਮੈਨੂੰ ਆਪੇ ਕਰ ਲੈਣ ਦਿਓ, ਦੂਜਾ ਵਲੌਗ ਬਣਾ ਲੈਂਦੇ।
ਪਹਿਲਾਂ ਤਾਂ ਬਈ ਸਾਫ਼ ਸੀ, ਹੁਣ ਜਿੱਦਾਂ ਕੱਚੀ ਸੀ ਪਾਣੀ ਉਦੋਂ ਕਹਿੰਦੇ ਵੀ ਸਾਫ਼ ਹੁੰਦੇ ਸੀ, ਹੁਣ ਵਹੀ ਪੱਕੀ ਹੋ ਗਈ ਆ। ਤੇ ਬਾਬਾ ਸੀਚੇਵਾਲ, ਸੰਤ ਸੀਚੇਵਾਲ, ਉਹਨਾਂ ਨੇ ਸਾਰਾ ਜਿਹੜਾ ਆ ਵਹੀ ਦਾ ਕੰਮ ਕਰਵਾਇਆ। ਤੇ ਪਰ ਹੁਣ ਨਾ ਇੱਥੇ ਕਈ ਵਾਰ ਜਿੱਦਾਂ ਫੈਕਟਰੀਆਂ ਦਾ ਪਿੱਛੋਂ ਕੋਈ ਪਾਣੀ ਪੂਣੀ ਪਾ ਦਿੰਦੇ ਆ, ਮਾੜੀ ਗੱਲ ਆ ਵੈਸੇ ਉਹਨਾਂ ਲਈ। ਤੇ ਪਰ ਜਦੋਂ ਗੁਰੂ ਨਾਨਕ ਦੇਵ ਜੀ ਦਾ ਜਨਮ ਦਿਹਾੜਾ ਹੁੰਦਾ ਪੁੰਨਿਆ ਤੇ ਦੀਵਾਲੀ ਤੋਂ ਬਾਅਦ ਜਿਹੜੀ ਪੁੰਨਿਆ ਆਉਂਦੀ ਆ, ਤੇ ਉੱਥੇ ਹੁੰਦਾ, ਤੇ ਉਦੋਂ ਇੱਥੇ ਸੰਗਤਾਂ ਬਹੁਤ ਇਸ਼ਨਾਨ ਕਰਦੀਆਂ।
ਇਸ਼ਨਾਨ ਕਰਦੀਆਂ ਨਾ।
ਇਹ ਬਈ ਹੈਗੀ ਉਹ ਪਵਿੱਤਰ ਕਾਲੀ ਵੇਈਂ, ਜਿੱਥੇ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਚੁੰਬੀ ਲਾਈ ਸੀ ਤਾਂ ਤਿੰਨ ਤਿੰਨ ਦਿਨ ਲਈ ਅਲੋਪ ਹੋ ਗਿਆ ਸੀ ਹਨਾ ਉਹ।
ਫਿਰ ਸੰਤ ਘਾਟ ਸਾਹਿਬ ਜਾ ਕੇ ਮਤਲਬ ਪ੍ਰਗਟ ਹੋਏ ਸੀ।
ਉੱਥੇ ਪ੍ਰਗਟ ਹੋਏ ਸੀਗੇ। ਤੇ ਬੇਬੇ ਨਾਨਕੀ ਨੂੰ ਨਾਨਕੀ ਜੀ ਨੂੰ ਲੋਕ ਉਦੋਂ ਕਹਿੰਦੇ ਸੀਗੇ ਵੀ ਤੇ ਭਰਾ ਤੇਰਾ, ਯਾਨੀ ਕਿ ਤੁਹਾਡਾ ਭਰਾ ਜਿਹੜਾ ਆ ਉਹ ਵੇਈਂ ਦੇ ਵਿੱਚ ਡੁੱਬ ਗਿਆ ਆ, ਉਹ ਲੱਭਣਾ ਨਹੀਂ ਜੇ ਉਹ।
ਹਮ
ਪਰ ਉਹਨਾਂ ਨੂੰ ਉਹਨਾਂ ਤੇ ਇੰਨਾ ਪੂਰਨ ਵਿਸ਼ਵਾਸ ਸੀਗਾ ਤੇ ਉਹ ਆਪਣੇ ਵਿਸ਼ਵਾਸ ਤੋਂ ਨਹੀਂ ਟੁੱਟੇ। ਉਹਨਾਂ ਨੂੰ ਪਤਾ ਸੀਗਾ ਵੀ ਮੇਰਾ ਵੀਰ ਜਿਹੜਾ ਆ ਵੀ ਉਹ ਪ੍ਰਭੂ ਭਗਤੀ ਵਿੱਚ ਲੀਨ ਆ ਤਾਂ ਦੁਨੀਆ ਨੂੰ ਤਾਰਨ ਵਾਸਤੇ ਤੇ ਉਹਨਾਂ ਨੇ ਜਿਹੜੀ ਚੁੰਬੀ ਲਾਈ ਸੀਗੀ। ਇਹ ਪਵਿੱਤਰ ਕਾਲੀ ਵੇਈਂ ਆ, ਜਿੱਥੇ ਗੁਰੂ ਨਾਨਕ ਦੇਵ ਜੀ ਰੋਜ਼ਾਨਾ ਇਸ਼ਨਾਨ ਕਰਕੇ ਹਰ ਰੋਜ਼ ਦੀ ਤਰ੍ਹਾਂ ਸ੍ਰੀ ਭੌਰਾ ਸਾਹਿਬ, ਜਿੱਥੇ ਉਹਨਾਂ ਦਾ ਗੁਰੂ ਨਾਨਕ ਦੇਵ ਜੀ ਦਾ ਤਪ ਸਥਾਨ ਬਣਿਆ ਹੋਇਆ, ਤੇ ਉੱਥੇ ਬੈਠ ਕੇ ਫਿਰ ਉਹ ਭਗਤੀ ਕਰਦੇ ਸੀ, ਜਿੱਥੇ ਉਹਨਾਂ ਨੇ ਚੌਦਾਂ ਸਾਲ ਨੌ ਮਹੀਨੇ ਤੇਰਾਂ ਦਿਨ ਉਹਨਾਂ ਨੇ ਭਗਤੀ ਕੀਤੀ ਗੁਰੂ ਨਾਨਕ ਦੇਵ ਜੀ ਨੇ।
ਤਪੱਸਿਆ ਕੀਤੀ ਸੀ।
ਤੇ ਇਹ ਜਿਹੜੀ ਤੁਸੀਂ ਇੰਨਾ ਸੁੰਦਰ ਦ੍ਰਿਸ਼ ਦੇਖ ਰਹੇ ਹੋ, ਆਸੇ ਪਾਸੇ ਹਰਿਆਲੀ ਆ ਤੇ ਵਹੀਂ ਪੱਕੀਏ ਸੰਤ ਸੀਚੇਵਾਲ, ਇਹ ਸਾਰਾ ਉਹਨਾਂ ਦਾ ਕੰਮ ਕੀਤਾ ਹੋਇਆ। ਘੱਟੋ ਘੱਟ ਅੱਜ ਤੋਂ ਪੰਦਰਾਂ ਵੀਹ ਸਾਲ ਪਹਿਲਾਂ ਦੀ ਉਹਨਾਂ ਨੇ ਇਹ ਜਿਹੜੀ ਸਾਂਭ ਸੰਭਾਲ ਕੀਤੀ ਸੀ। ਤੇ ਅੱਜ ਜਿੱਦਾਂ ਹੁਣ ਪੁੰਨਿਆ ਆਉਂਦੀ ਆ ਨਾ ਦੀਵਾਲੀ ਤੋਂ ਬਾਅਦ, ਉਦੋਂ ਗੁਰੂ ਨਾਨਕ ਦੇਵ ਜੀ ਦਾ ਇੱਥੇ ਜਨਮ ਦਿਹਾੜਾ ਮਨਾਇਆ ਜਾਂਦਾ ਤੇ ਸੰਗਤਾਂ ਸੰਗਤ ਲਾਈ ਆ, ਬਹੁਤ ਸੰਗਤਾਂ ਉਹ ਇੱਥੇ ਇਸ਼ਨਾਨ ਕਰਦੀਆਂ, ਬਹੁਤ ਦੂਰੋਂ ਦੂਰੋਂ ਆਉਂਦੀਆਂ ਸੰਗਤਾਂ ਇਸ਼ਨਾਨ ਕਰਦੀਆਂ।